ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ JJ Home Sale Market ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਸੋ ਜਲੰਧਰ ਦੇ ਇਹ ਸ਼ਿਵਨਗਰ ਦੇ ਵਿੱਚ ਬਣਿਆ ਹੋਇਆ ਜੀ। ਤੁਸੀਂ ਵੀਡੀਓ ਦੇ ਵਿੱਚ ਘਰ ਚੈੱਕ ਕਰੋ ਜੀ, ਇਹ ਘਰ ਮਕਾਨ ਮਾਲਕਾਂ ਵੱਲੋਂ ਵਿਕਾਊ ਆ ਜੀ। ਸੋ ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਹੈ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਇਹ ਘਰ ਨੂੰ ਖਰੀਦ ਸਕਦੇ ਹੋ ਜੀ। ਸੋ ਦੋਸਤੋ, ਜਲੰਧਰ ਦੇ ਨਿਊ ਸ਼ਿਵਨਗਰ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਡਬਲ ਸਟੋਰੀ ਘਰ ਆ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਘਰ ਨੂੰ ਪ੍ਰੋਪਰ ਦੇਖ ਸਕਦੇ ਹੋ ਜੀ। ਮਾਲਕਾਂ ਵੱਲੋਂ ਜਿਸ ਤਰ੍ਹਾਂ ਦੀ ਵੀ ਵੀਡੀਓ ਆਪਣੇ ਕੋਲ ਬਣਾ ਕੇ ਪਹੁੰਚੀ ਹੈ ਜੀ, ਆਪਾਂ ਉਸ ਮੁਤਾਬਕ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਜੀ। ਸੋ ਘਰ ਦੇ ਵਿੱਚ ਕਿਚਨ ਦਾ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਲੌਬੀ ਦਾ ਏਰੀਆ ਬਹੁਤ ਵਧੀਆ ਜੀ। ਬਹੁਤ ਵਧੀਆ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ ਮਾਲਕਾਂ ਵੱਲੋਂ ਘਰ ਦੇ ਵਿੱਚ ਬਣਾਏ ਹੋਏ। ਸੋ ਰੰਗ ਰੋਗਨ ਦਾ ਕੰਮ ਵੀ ਬਹੁਤ ਵਧੀਆ ਕਰਵਾਇਆ ਹੋਇਆ ਜੀ ਘਰ ਦੇ ਵਿੱਚ। ਸੋ ਉੱਪਰ ਦੀਵਾਰਾਂ ਦੇ ਉੱਪਰ ਪੇਂਟ ਦਾ ਕੰਮ ਜਾਂ ਛੱਤ ਦੇ ਉੱਪਰ ਪੀਓਪੀ ਦਾ ਕੰਮ ਵੀ ਵਧੀਆ ਡਿਜ਼ਾਈਨ ਨਾਲ ਕਰਵਾਇਆ ਹੋਇਆ ਜੀ ਮਾਲਕਾਂ ਨੇ। ਜਿੰਨਾ ਵੀ ਸਮਾਨ ਹੈ ਜੀ, ਸਾਰਾ ਮਕਾਨ ਮਾਲਕਾਂ ਨੇ ਇਹ ਨਾਲ ਹੀ ਦੇਣਾ ਆਪਾਂ ਨੂੰ। ਬਾਕੀ ਘਰ ਦਾ ਜਿੰਨਾ ਵੀ ਰੇਟ ਆ ਦੋਸਤੋ, ਉਸ ਰਿਲੇਟਡ ਤੁਸੀਂ ਮਾਲਕਾਂ ਦੇ ਨਾਲ ਫੋਨ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਪੱਕੀਆਂ ਪੌੜੀਆਂ ਨੇ ਜੀ ਘਰ ਦੀ ਛੱਤ ਨੂੰ ਚੜ੍ਹਾ ਰੱਖੀਆਂ, ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ ਜੀ। ਸੋ ਮਕਾਨ ਨੂੰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ ਬਹੁਤ ਵੱਡੀ, ਜਿਸ ਕਰਕੇ ਮਕਾਨ ਮਾਲਕ ਬਹੁਤ ਘੱਟ ਰੇਟ ਦੇ ਉੱਪਰ ਇਸ ਘਰ ਨੂੰ ਸੇਲ ਕਰ ਰਹੇ ਨੇ ਜੀ ਜਲੰਧਰ ਸ਼ਹਿਰ ਦੇ ਵਿੱਚ। ਸੋ ਉੱਪਰ ਦੀ ਜੋ ਛੱਤ ਦੇ ਉੱਪਰ ਵੀ ਵਧੀਆ ਬੈੱਡਰੂਮ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਪੱਕੀ ਛੱਤ ਹੈ ਜੀ ਤੇ ਵਧੀਆ ਜੰਗਲੇ ਲਗਵਾ ਕੇ ਜੋ ਇਸ ਘਰ ਨੂੰ ਤਿਆਰ ਕਰਵਾਇਆ ਗਿਆ ਜੀ ਮਾਲਕਾਂ ਵੱਲੋਂ। ਸੋ ਰੇਟ ਦੇ ਰਿਲੇਟਡ ਜੋ ਵੀ ਜਾਣਕਾਰੀ ਹੈ ਜੀ, ਮਾਲਕਾਂ ਨੇ ਗੁਪਤ ਰੱਖੀ ਹੈ ਜੀ। ਤੁਸੀਂ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲ ਕਰਕੇ ਘਰ ਦਾ ਪੂਰਾ ਰੇਟ ਤੇ ਵਿੱਚ ਜੋ ਵੀ ਮੌਕੇ ਦਾ ਮਾਣ ਤਾਣਾ ਉਹ ਕਰਵਾ ਸਕਦੇ ਹੋ ਜੀ। ਸੋ ਜਿਸ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ, ਤੁਸੀਂ ਮਾਲਕਾਂ ਕੋਲੋਂ ਖਰੀਦ ਸਕਦੇ ਹੋ ਜੀ। ਘਰ ਦਾ ਬਾਥਰੂਮ ਬਹੁਤ ਵਧੀਆ ਬਣਿਆ ਹੋਇਆ ਜੀ, ਚੈੱਕ ਕਰੋ ਟਾਇਲ ਪੱਥਰ ਲਗਵਾ ਕੇ। ਲੌਬੀ ਦਾ ਏਰੀਆ ਵੀ ਵਧੀਆ ਜੀ। ਸੋ ਘਰ ਨੂੰ ਜੋ ਗਲੀ ਲੱਗਦੀ ਹੈ ਜੀ, ਤਕਰੀਬਨ 10 ਤੋਂ 15 ਫੁੱਟ ਚੌੜੀ ਗਲੀ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਸੋ ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp number screen ਤੇ ਚੱਲ ਰਿਹਾ ਜੀ ਫਰੰਟ ਸਾਈਡ ਦੇ ਵਿੱਚ। ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜ ਸਕਦੇ ਹੋ। ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ।
ਦੋਸਤੋ, 53 ਗਜ ਜਗ੍ਹਾ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਜੀ। ਸੋ ਬਾਕੀ ਦੀ ਜਾਣਕਾਰੀ ਤੁਸੀਂ ਮਾਲਕਾਂ ਕੋਲੋਂ ਲੈ ਸਕਦੇ ਹੋ ਜੀ। ਇਸ ਵੀਡੀਓ ਦੇ ਵਿੱਚ ਆਪਾਂ ਦੋ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ ਅੱਜ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਬਾਕੀ ਘਰ ਦੀ ਵੀ ਜਾਣਕਾਰੀ ਤੇ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਸੋ ਅਗਲੀ ਵੀਡੀਓ ਧਿਆਨ ਨਾਲ ਦੇਖੋ ਜੀ, ਅਗਲੇ ਘਰ ਦੀ ਜਾਣਕਾਰੀ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਦੋਸਤੋ, ਜਿਹੜਾ ਘਰ ਤੁਸੀਂ ਨੈਕਸਟ ਵੀਡੀਓ ਦੇ ਵਿੱਚ ਦੇਖ ਰਹੇ ਹੋ ਜੀ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਬਣਿਆ ਹੋਇਆ ਜੀ। ਮਕਾਨ ਮਾਲਕਾਂ ਨੇ ਇਹ ਘਰ ਨੂੰ ਵੇਚਣਾ ਹੈ ਜੀ। ਸੋ ਮਾਲਕਾਂ ਦਾ ਨੰਬਰ ਜੋ ਸਕਰੀਨ ਤੇ ਚੱਲ ਰਿਹਾ ਜੀ ਪੀਲੀ ਪੱਟੀ ਦੇ ਵਿੱਚ, ਜਿਸ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਹੈ, ਤੁਸੀਂ ਮਾਲਕਾਂ ਦੇ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਸੋ ਮਾਲਕਾਂ ਵੱਲੋਂ ਜੋ ਘਰ ਦਾ ਰੇਟ ਹੈ ਜੀ 6 ਲੱਖ ਰੁਪਈਆ ਰੱਖਿਆ ਗਿਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ ਜੀ। ਸੋ ਮਲੇਰਕੋਟਲਾ ਸ਼ਹਿਰ ਦੇ ਸਰੌਦ ਰੋਡ ਬਾਈਪਾਸ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਬਾਕੀ ਦੀ ਪ੍ਰੋਪਰ ਜਾਣਕਾਰੀ ਤੁਸੀਂ ਮਾਲਕਾਂ ਕੋਲੋਂ ਫੋਨ ਕਾਲ ਕਰਕੇ ਲੈ ਸਕਦੇ ਹੋ ਜੀ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।